ਹਾਂਜੀ ਦੋਸਤੋ, ਕੀ ਹਾਲ ਚਾਲ ਆ? ਦੇਖੋ, ਲੋਕਾਂ ਨੂੰ ਨਾ ਸ਼ਰਮ ਆਉਣੀ ਚਾਹੀਦੀ ਆ, ਹਨਾ? ਆਹ ਦੇਖੋ, ਇਹਦਾ ਨਾ ਕਸੂਰ ਦੱਸ ਦਿਓ ਕੀ ਆ। ਤੇ ਆਹ ਨਾ ਗੋਲਾ ਹੈਗਾ, ਹਨਾ? ਤੜਕੇ ਤੜਕੇ ਆਪਾਂ ਨੂੰ ਕਬੂਤਰ ਹੈਗਾ ਗੋਲਾ, ਵਿਚਾਰਾ ਇਹ ਡਿੱਗਿਆ, ਹਨਾ? ਤੇ ਇਹਦਾ ਨਾ ਆਹ ਦੇਖੋ, ਕਾਹਦੇ 'ਚ ਫਸਿਆ ਇਹ? ਡੋਰ 'ਚ, ਹਨਾ? ਪਤਾ ਨਹੀਂ ਫੇਰ ਵੀ ਲੋਕ ਕਿਉਂ ਨਹੀਂ ਸ਼ਰਮ ਮੰਨਦੇ, ਹਨਾ? ਤੇ ਇਹਦੀ ਵਿਚਾਰੇ ਦੀ ਨਾ, ਇਹ ਤਾਂ ਚੱਲ ਕੁਦਰਤੀ ਆਪਾਂ ਨੂੰ ਪਤਾ ਲੱਗ ਗਿਆ। ਆਹ ਦੇ ਡਿੱਗਦਾ ਡਿੱਗਦਾ, ਆਹ ਦੇਖੋ ਕੀ ਹੈ ਯਾਰ, ਹਨਾ? ਕੀ ਮਿਲਦਾ ਆਪਾਂ ਨੂੰ ਪਾਪ ਕਰਕੇ? ਸ਼ਰਮ ਆਉਣੀ ਚਾਹੀਦੀ ਆ ਲੋਕਾਂ ਨੂੰ। ਇੱਧਰ ਦੇਖੋ, ਲੈ ਆਹ ਦੇਖੋ ਕਿੱਥੋਂ ਦੀ ਕਿੱਥੋਂ ਦੀ ਕਿਵੇਂ ਫਸੀ ਵੀ ਆਹ ਡੋਰ। ਲੈ ਮੈਨੂੰ ਐਂ ਦੱਸੋ ਵੀ ਕਸੂਰ ਕੀ ਹੈ ਇਹਨਾਂ ਦਾ? ਲੈ ਵੀ ਕਿਉਂ ਨਹੀਂ ਤੁਸੀਂ ਹਟਦੇ, ਸੁਧਰ ਨਹੀਂ ਸਕਦੇ, ਹਨਾ? ਜੇ ਇਹਨਾਂ ਨੇ ਕੋਈ ਆਪਣਾ ਮਾੜਾ ਕੀਤਾ ਵੀ ਇਹ ਤਾਂ ਭਾਈ ਆਪਣਾ ਮਾੜਾ ਕਰਦੇ ਆ, ਤਾਂ ਤੁਸੀਂ ਦੱਸ ਦਿਓ, ਹਨਾ, ਵੀ ਯਾਰ ਕੀ ਆ ਇਹ? ਮਾਸੂਮਾਂ ਦਾ ਤਾਂ ਆਪਾਂ ਪਾਪ ਲਈ ਜਾਂਦੇ ਆ। ਨਾ ਚੜਾਓ, ਨਾਰਮਲ ਵਰਤ ਲਓ, ਰੀਲਾਂ ਵਰਤ ਲਓ, ਜੇ ਨਹੀਂ ਸਰਦਾ ਤਾਂ। ਆਹ ਦੇਖ ਲਓ, ਲੈ ਇਹ ਕਿਸੇ ਬੰਦੇ ਦੇ ਵੀ ਗਲ 'ਚ ਪੈ ਜੇ ਨਾ ਤਾਂ ਗਲ ਵੱਢ ਦੂਗੀ ਇਹ। ਸੋ ਬੇਨਤੀ ਆ ਭਰਾਵੋ, ਨਾ ਵਰਤਿਆ ਕਰੋ ਇਹੋ ਜਿਹੀਆਂ ਚੀਜ਼ਾਂ। ਇਹਨਾਂ ਦਾ ਮਾਸੂਮਾਂ ਦਾ ਇਹ ਬੋਲ ਕੇ ਨਹੀਂ ਦੱਸ ਸਕਦੇ ਇਹਨਾਂ ਦਾ ਕਸੂਰ ਕੀ ਆ, ਬਸ ਇੰਨਾ ਕੁ ਦੱਸ ਦਿਓ ਤੁਸੀਂ।